ਲਹਿੰਦੇ ਪੰਜਾਬ ਵਿੱਚ ਪੰਜਾਬੀ ਬੋਲੀ ਨੂੰ ਜਾਹਲਾਂ ਦੀ ਭਾਸ਼ਾ ਸਮਝਿਆ ਜਾਂਦਾ ਤੇ ਉਰਦੂ ਤੇ ਅੰਗਰੇਜ਼ੀ ਨੂੰ ਉੱਚ ਦੀ ਭਾਸ਼ਾ ਸਮਝਿਆ ਜਾਂਦਾ। ਤੇ ਚੜ੍ਹਦੇ ਪੰਜਾਬ ਵਿੱਚ ਪੰਜਾਬੀ ਬੋਲਣ ਤੇ ਸਕੂਲਾਂ ਵਿੱਚ ਜੁਰਮਾਨਾ ਲੱਗਦਾ। ਕੀ ਗੱਲ, دوویں ਹਕੂਮਤਾਂ ਪੰਜਾਬੀ ਦੀਆਂ ਦੁਸ਼ਮਣ ਕਿਉਂ? ਇਸ ਗੱਲ ਨੂੰ ਦਿਮਾਗ ਤੇ ਜ਼ੋਰ ਪਾ ਕੇ ਸਮਝੋ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਗੁਲਾਮ ਬਣਾਇਆ, ਉਹਨਾਂ ਦੀ ਬੋਲੀ ਅੰਗਰੇਜ਼ੀ ਨੂੰ ਇੰਨੀ ਅਹਿਮੀਅਤ ਕਿਉਂ? ਅਸਲ ਵਿੱਚ ਪਾਕਿਸਤਾਨੀ ਹਾਕਮਾਂ ਨੇ ਤਾਂ ਗੋਰਿਆਂ ਤੋਂ ਕਰਜ਼ਾ ਹੀ ਇੰਨਾ ਲੈ ਲਿਆ ਕਿ ਉਹ ਉਹਨਾਂ ਅੱਗੇ ਬੋਲ ਹੀ ਨਹੀਂ ਸਕਦੇ। ਤੇ ਜੋ ਗੋਰੇ ਹਾਕਮ ਕਹਿੰਦੇ ਆ, ਉਹਨਾਂ ਦੇ ਆਗੂਆਂ ਨੂੰ, ਉਹਨਾਂ ਦੇ ਫੌਜ ਦੇ ਮੁਖੀਆਂ ਨੂੰ ਕਰਨਾ ਹੀ ਪੈਂਦਾ। ਇਹਦੀ ਪ੍ਰਤੱਖ ਉਦਾਹਰਣ ਇਮਰਾਨ ਖਾਨ ਸਰਕਾਰ ਆ। ਇਮਰਾਨ ਖਾਨ ਜਦੋਂ ਯੂਕਰੇਨ ਯੁੱਧ ਵੇਲੇ ਰੂਸ ਗਿਆ, ਪਿੱਛੋਂ ਉਹਦੀ ਸਰਕਾਰ ਸਮੇਟ ਦਿੱਤੀ ਗਈ, ਆਉਂਦੇ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਤੇ 5 ਸਾਲ ਚੋਣਾਂ ਲੜਨ ਤੇ ਪਾਬੰਦੀ ਲਾ ਦਿੱਤੀ ਤੇ اک ਮਖੌਟਾ ਸਰਕਾਰ ਬਣਾ ਕੇ ਗੋਰੇ ਉੱਥੋਂ ਦੀ ਹਕੂਮਤ ਆਪ ਚਲਾਉਂਦੇ ਆ। ਤੇ ਇੱਧਰ ਜੇਹੜੀ ਹਿੰਦੁਸਤਾਨੀ ਹਾਕਮ ਆ, ਉਹ ਪੰਜਾਬੀ ਦੀ ਪ੍ਰਫੁੱਲਤਾ ਨੂੰ ਆਪਣੇ ਲਈ اک ਖਤਰਾ ਮੰਨਦੇ ਆ, ਕਿਉਂਕਿ ਹਾਕਮਾਂ ਨੇ ਜਾਤਾਂ ਪਾਤਾਂ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਕੇ, ਦੰਗੇ ਕਰਵਾ ਕੇ ਸੱਤਾ ਹਾਸਲ ਕਰਨੀ ਹੁੰਦੀ ਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਦਰਜ ਬਾਣੀ ਇਹਨਾਂ ਦੇ ਰਾਹ ਦਾ ਰੋੜਾ ਬਣਦੀ ਆ। ਇਸੇ ਲਈ ਪੰਜਾਬੀ ਬੋਲੀ ਨੂੰ ਪ੍ਰਫੁੱਲਤ ਨਹੀਂ ਹੋਣ ਦੇਣਾ ਚਾਹੁੰਦੇ। ਤੇ ਸਭ ਤੋਂ ਵੱਡੀ ਗੱਲ, ਪੰਜਾਬੀ ਬੋਲੀ ਜਾਣਨ ਵਾਲਾ ਹਕੂਮਤ ਦੀਆਂ ਕੂਟਨੀਤੀਆਂ ਨੂੰ ਝੱਟ ਪਛਾਣਨ ਲੱਗ ਜਾਂਦਾ। ਇਸੇ ਲਈ ਹਕੂਮਤਾਂ ਇਸ ਬੋਲੀ ਨੂੰ ਪੁੱਜ ਕੇ ਨਫ਼ਰਤ ਕਰਦੀਆਂ ਰਹੀਆਂ ਤੇ ਅੱਜ ਵੀ ਕਰਦੀਆਂ। ਸੋ ਜਦੋਂ ਇੰਨੀਆਂ ਹਕੂਮਤਾਂ ਦਾ ਜ਼ੋਰ ਪੰਜਾਬੀ ਬੋਲੀ ਨੂੰ ਖਤਮ ਕਰਨ ਤੇ ਲੱਗਾ ਹੋਵੇ, ਤਾਂ ਇਹ ਬੋਲੀ ਬਚ ਸਕਦੀ ਆ ਤਾਂ ਸਿਰਫ ਤੇ ਸਿਰਫ ਸਾਡੀ ਜ਼ਿੰਮੇਵਾਰੀ ਨਾਲ। ਅਸੀਂ ਸੁਚੇਤ ਹੋਈਏ ਤੇ ਇੱਕ ਵੀ ਸ਼ਬਦ ਪੰਜਾਬੀ ਦਾ ਬਦਲਣ ਨਾ ਦਈਏ। ਮਸਲਨ, ਦੀਦੀ ਬੰਗਾਲੀ ਬੋਲੀ ਦਾ ਸ਼ਬਦ ਆ ਤੇ ਭੈਣ ਜੀ ਪੰਜਾਬੀ ਦਾ। ਅੱਜ ਕੱਲ੍ਹ ਫੇਸਬੁੱਕ ਤੇ ਵੀ ਸੜਨ, ਸਾੜਨ, ਸੜਾਉਣ ਦੀ ਥਾਂ ਪੂਰੀ ਤਰ੍ਹਾਂ ਨਾਲ ਜਲਨ ਜਲਾਉਣ ਲੈ ਚੁੱਕਾ ਤੇ ਚੌਕਸ ਨੂੰ ਮਾਰ ਕੇ ਸਤਰਕ ਆ ਚੁੱਕਾ। ਸੁਚੇਤ ਹੋਈਏ, ਸੁਚੇਤ ਹੋ ਕੇ ਹੀ ਅਸੀਂ ਆਪਣੀ ਮਾਂ ਬੋਲੀ ਦੀ ਰਾਖੀ ਕਰ ਸਕਾਂਗੇ, ਨਹੀਂ ਤਾਂ ਇਹ ਰੁਲ ਜਾਊਗੀ। ਇਹਦੇ ਰੁਲਣ ਦੀ ਚੀਸ ਨੂੰ ਬਾਬੂ ਰਜਬ ਅਲੀ ਨੇ ਇਉਂ ਬਿਆਨ ਕੀਤਾ: ਹੋਰ ਸਤਾਉਣ ਜ਼ਬਾਨਾਂ, ਅੱਖੋਂ ਜਲ ਭਰ ਡੋਲ੍ਹੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।